ਗੋਲੀ ਮਾਰੋ, ਸਾਡੇ ਭਰਾ ਤੇ ਹੈਗੇ ਜੇ ਕਿਸੇ ਦੇ ਰਿਸ਼ਤੇਦਾਰ ਹੋਣਗੇ, ਉਹ ਰਿਸ਼ਤੇਦਾਰਾਂ ਕੋਲ ਚਲਾ ਜਾਊ। ਜਿਨ੍ਹਾਂ ਦੇ ਇੱਥੇ ਰਿਸ਼ਤੇਦਾਰ ਨਹੀਂ, ਉਹ ਕਿੱਥੇ ਜਾਣ? ਉਹ ਭਰਾਵਾ, ਮੈਂ ਉਹਨਾਂ ਦਾ ਰਿਸ਼ਤੇਦਾਰ ਆ, ਇਸ ਕਰਕੇ ਤੁਸੀਂ ਮੇਰੇ ਕੋਲ ਆ ਜਾਓ। ਮੇਰੀ ਅਪੀਲ ਆ ਤੁਹਾਡੇ ਗਾੜੀ, ਹੱਥ ਜੋੜ ਕੇ ਬੇਨਤੀ ਆ ਵੀ ਇਹ ਬੱਚੇ ਆਉਣ, ਤੁਸੀਂ ਆਓ, ਕੋਈ ਨਾ ਨਹੀਂ। ਤੁਹਾਡੇ ਲਈ ਚੌਵੀ ਘੰਟੇ ਮੁਖਵਿੰਦਰ ਸਿੰਘ ਮਾਹਲ ਦੇ ਦਰਵਾਜ਼ੇ ਖੁੱਲ੍ਹੇ ਆ, ਕਿਸੇ ਨਾਲ ਵਿਤਕਰਾ ਨਹੀਂ ਜੇ। ਇਹਨਾਂ ਨੂੰ ਲੈ ਕੇ ਬੱਚਿਆਂ ਨੂੰ ਪਹਿਲਾਂ ਸੇਫ ਜਗ੍ਹਾ ਪਹੁੰਚਾ ਲਓ। ਆਪ ਰਹਿ ਵੀ ਲਓਗੇ, ਕੋਈ ਗੱਲ ਨਹੀਂ, ਇੱਕ ਅੱਧਾ ਜਾਣਾ ਘਰ ਦੇ ਵਿੱਚ। ਰੱਬ ਕਰੇ ਪਹਿਲੀ ਗੱਲ ਤੇ ਪਾਣੀ ਚੜ੍ਹੇ ਹੀ ਨਾ ਕਿ ਕਿਸੇ ਦਾ ਘਰ ਇੱਥੋਂ। ਇਹਨਾਂ ਬੱਚਿਆਂ ਨੂੰ ਸੇਫ ਜਗ੍ਹਾ ਪਹੁੰਚਾਓ। ਮੈਂ ਤੇ ਉਹ ਬੇਨਤੀ ਤੁਹਾਨੂੰ ਕਰਨ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਪਿੰਡ ਵਾਲਿਆਂ ਮੇਰੇ ਵੀਰਾਂ ਨੂੰ ਮੈਂ ਇੱਕੋ ਬੇਨਤੀ ਕਰਨ ਆਇਆ ਵੀ ਆਪੋ ਆਪਣੇ ਬੱਚੇ ਜਿਹੜੇ ਆ ਸੇਫ ਜਗ੍ਹਾ ਪਹੁੰਚਾਓ, ਆਪਣੇ ਡੰਗਰ ਜਿਹੜੇ ਆ ਉਹ ਸੇਫ ਜਗ੍ਹਾ ਪਹੁੰਚਾਓ। ਮਤਲਬ ਕਈ ਬੰਦਿਆਂ ਦੇ ਵੀ ਸਾਡੇ ਡੰਗਰਾਂ ਨੂੰ ਪੱਠੇ ਕੌਣ ਪਾਊਗਾ? ਮੈਂ ਜਿੰਨੇ ਜੋਗਾ ਵਾਂ, ਮੈਂ ਤੁਹਾਡੇ ਨਾਲ ਆ। ਚੌਵੀ ਘੰਟੇ ਦਰਵਾਜ਼ੇ ਮੇਰੇ ਖੁੱਲ੍ਹੇ ਜੇ ਵੀਰੋ। ਇਹਨਾਂ ਬੱਚਿਆਂ ਦਾ ਆਉਣ ਵਾਲਾ ਸਾਡਾ ਭਵਿੱਖ ਆ, ਅਸੀਂ ਇਹਨਾਂ ਨੂੰ ਪਹਿਲਾਂ ਸਭ ਤੋਂ ਬਚਾਉਣਾ ਵਾ, ਕਿਉਂਕਿ ਪਾਣੀ ਜਿਹੜਾ ਵਾ, ਆਹ ਵੇਖੋ ਕਿੰਨੀ ਤੇਜ਼ੀ ਨਾਲ ਵਧ ਰਿਹਾ। ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਨਾ, ਤੇ ਬੰਨ੍ਹ ਜਿਹੜਾ ਇੱਕ ਮਿੰਟ ਨਹੀਂ ਜੇ ਕੱਢਣਾ, ਇਹ ਟੁੱਟ ਜਾਣਾ ਜੀ। ਹਾਲਾਂਕਿ ਮੈਂ ਪੋਪਲੈਨ ਮੰਗਾਈ ਆ, ਜਿਹੜੀ ਪੋਪਲੈਨ ਮੰਗਾਈ ਆ ਉਹ ਆਣ ਕੇ ਮਿੱਟੀ ਪਾਉਣ ਲੱਗੀ ਆ। ਮੈਨੂੰ ਇਹ ਇਹ ਗੱਲ ਦੀ ਨਹੀਂ ਵੀ ਲੋਕ ਖਰਚਾ ਲਾਉਣ, ਮੈਂ ਆਪਣੀ ਜੇਬ ਚੋਂ ਖਰਚਾ ਲਾ ਕੇ ਵੀ ਇਹਨਾਂ ਭਰਾਵਾਂ ਨੂੰ, ਇਹਨਾਂ ਬੱਚਿਆਂ ਨੂੰ ਬਚਾ ਸਕਾਂ। ਇਹ ਤੋਂ ਵੱਡਾ ਦੁਨੀਆ ਤੇ ਪੁੰਨ ਨਹੀਂ ਹੈਗਾ ਵੀਰੋ। ਮੇਰੀ ਇੱਕੋ ਹੀ ਤੁਹਾਡੇ ਗਾੜੀ ਫੇਰ ਪਰ ਜੋਰ ਅਪੀਲ ਆ ਵੀ ਆਪਾਂ ਸਾਰੇ ਪਹਿਲੋਂ ਆਪਣੇ ਬੱਚਿਆਂ ਨੂੰ ਉੱਥੇ ਸੇਫ ਜਗ੍ਹਾ ਪਹੁੰਚਾਈਏ ਤੇ ਇੱਕ ਇੱਕ ਦੋ ਦੋ ਜਾਣੇ ਘਰਾਂ 'ਚ ਰਹਿ ਜਾਓ। ਜੇ ਪਾਣੀ ਨਾ ਆਵੇ ਤੇ ਬੱਚੇ ਵਾਪਸ ਆ ਜਾਣਗੇ ਯਾਰ।
ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਦਿਆ, ਘਟਣ ਨਹੀਂ ਦਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਟਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮ ਐਲ ਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ।
ਨੁਕਸਾਨ ਜੀ ਪੈਂਤੀ ਸੌ ਚਾਰ ਹਜ਼ਾਰ ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ। ਜਿਹੜਾ ਝੋਨੇ ਸਤਾਰਾਂ ਅਠਾਰਾਂ ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ। ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਅਸੀਂ ਡੀ ਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਜੰਗੀ ਪੱਧਰ 'ਤੇ ਇੱਕ ਰਕਬਾ ਵੱਡਾ ਪਿੰਡ ਕੱਕੜ ਆ, ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।
ਇੱਥੇ ਸਾਡੇ ਅੱਜ ਹੀ ਆ ਪਾਣੀ ਆਇਆ ਤਾਜ਼ਾ ਸਵੇਰੇ ਜੀ, ਤੇ ਪਾਣੀ ਬਹੁਤ ਤੇਜ਼ ਆ ਰਿਹਾ ਜੀ ਅੱਜ। ਤੇ ਆ ਪਾਣੀ ਘੱਟ ਘੱਟ ਜਿਹੜੇ ਨੀਵੀਂ ਥਾਂ ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ, ਤੇ ਹੁਣ ਇਸ ਵਕਤ ਇੱਥੇ ਤਿੰਨ ਚਾਰ ਫੁੱਟ ਪਾਣੀ ਹੈਗਾ ਡਰੇਨ ਲਾਗੇ ਵੀ।
ਕਿੰਨੀ ਕੁ ਫਸਲ ਫਸਲ ਡੁੱਬ ਚੁੱਕੀ ਹੈ ਤੇ
ਫਸਲ ਸਾਡੇ ਕੋਲ ਘੱਟੋ ਘੱਟ ਇਹ ਦੋ ਹਜ਼ਾਰ ਕਿੱਲਾ ਤੇ ਇਹ- ਇਹ ਇਹ ਪਿੰਡ ਕੱਕੜ ਦਾ ਤੇ ਇੱਕ ਹਜ਼ਾਰ ਕਿੱਲਾ ਮੰਜ ਇਹ ਪਿੰਡ ਦਾ ਜੇ।
ਅਗਲੇ ਬੰਨੇ ਪਾਣੀ ਜਾਂਦਾ ਕਿ ਨਹੀਂ? ਅੱਗੋਂ ਢਾਹ ਲੱਗ ਗਈ ਇਹਦੀ।
ਨਹੀਂ, ਕੋਈ ਪਾਣੀ ਜਾਂਦਾ, ਪਰ ਫਿਰ ਵੀ ਜਿਹੜਾ ਦਰਿਆ ਨਾ, ਉਹ ਤਾਂ ਪਾਣੀ ਜ- ਹੋ ਹੋ ਗਿਆ ਜ਼ਿਆਦਾ ਓਵਰ ਹੋ ਗਿਆ, ਹੋ ਹੋ ਗਿਆ ਪਾਣੀ ਇਹ। ਤੇ ਤੇ ਦਰਿਆ ਆਪਣਾ ਪਾਣੀ ਖਿੱਚਣ ਡਿਆ ਜਿੰਨਾ ਹੈਗਾ ਜੀ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚੇ ਕਿ ਨਹੀਂ ਅਧਿਕਾਰੀ ਕੋਈ?
ਨਹੀਂ, ਸ- ਸਵੇਰੇ ਆਏ ਆ, ਜਸਦੀਪ ਮੈਂ ਆਏ ਸਵੇਰੇ। ਹਾਂ, ਤਾਂ ਉਹ ਵੇਖ ਕੇ ਸਾਰਾ ਉਹ ਇਹ- ਇਹ ਬਾਅਦ ਚ ਮੁੜ ਕੇ ਉਹ- ਉਹ- ਉਹ ਨਹੀਂ ਆਇਆ। ਤਾਂ ਜਿਹੜਾ ਬੰਨ ਵੱਜਾ ਇਹ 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 ਪਿੰਡ ਵਾਲਾ ਬੱਧਾ ਬਾਰੇ ਸਾਰਾ ਜਿਹੜਾ ਬੱਧਾ ਵਾ। ਇਹ ਟਰੈਕਟਰਾਂ ਨਾਲ ਸਾਰਾ।
ਗੋਲੀ ਮਾਰੋ, ਸਾਡੇ ਭਰਾ ਤੇ ਹੈਗੇ ਜੇ ਕਿਸੇ ਦੇ ਰਿਸ਼ਤੇਦਾਰ ਹੋਣਗੇ, ਉਹ ਰਿਸ਼ਤੇਦਾਰਾਂ ਕੋਲ ਚਲਾ ਜਾਓ। ਜਿਨ੍ਹਾਂ ਦੇ ਇੱਥੇ ਰਿਸ਼ਤੇਦਾਰ ਨਹੀਂ, ਉਹ ਕਿੱਥੇ ਜਾਣ? ਉਹ ਭਰਾਵਾ, ਮੈਂ ਉਹਨਾਂ ਦਾ ਰਿਸ਼ਤੇਦਾਰ ਆ, ਇਸ ਕਰਕੇ ਤੁਸੀਂ ਮੇਰੇ ਕੋਲ ਆ ਜਾਓ। ਮੇਰੀ ਅਪੀਲ ਆ ਤੁਹਾਡੇ ਗਾੜੀ, ਹੱਥ ਜੋੜ ਕੇ ਬੇਨਤੀ ਆ ਵੀ ਇਹ ਬੱਚੇ ਆਉਣ, ਤੁਸੀਂ ਆਓ, ਕੋਈ ਨਾ ਨਹੀਂ। ਤੁਹਾਡੇ ਲਈ ਚੌਵੀ ਘੰਟੇ ਮੁਖਵਿੰਦਰ ਸਿੰਘ ਮਾਹਲ ਦੇ ਦਰਵਾਜ਼ੇ ਖੁੱਲ੍ਹੇ ਆ, ਕਿਸੇ ਨਾਲ ਵਿਤਕਰਾ ਨਹੀਂ ਜੇ। ਇਹਨਾਂ ਨੂੰ ਲੈ ਕੇ ਬੱਚਿਆਂ ਨੂੰ ਪਹਿਲਾਂ ਸੇਫ ਜਗ੍ਹਾ ਪਹੁੰਚਾ ਲਓ।
ਪੰਜਾਬ ਸਰਕਾਰ ਨੂੰ
ਆਪ ਰਹਿ ਵੀ ਲਓਗੇ, ਕੋਈ ਗੱਲ ਨਹੀਂ, ਇੱਕ ਅੱਧਾ ਜਾਣਾ ਘਰ ਦੇ ਵਿੱਚ। ਰੱਬ ਕਰੇ ਪਹਿਲੀ ਗੱਲ ਤੇ ਪਾਣੀ ਚੜ੍ਹੇ ਹੀ ਨਾ ਕਿ ਕਿਸੇ ਦਾ ਘਰ ਇੱਥੋਂ। ਇਹਨਾਂ ਬੱਚਿਆਂ ਨੂੰ ਸੇਫ ਜਗ੍ਹਾ ਪਹੁੰਚਾਓ। ਮੈਂ ਤੇ ਉਹ ਬੇਨਤੀ ਤੁਹਾਨੂੰ ਕਰਨ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਪਿੰਡ ਵਾਲਿਆਂ ਮੇਰੇ ਵੀਰਾਂ ਨੂੰ ਮੈਂ ਇੱਕੋ ਬੇਨਤੀ ਕਰਨ ਆਇਆ ਵੀ ਆਪੋ ਆਪਣੇ ਬੱਚੇ ਜਿਹੜੇ ਆ ਸੇਫ ਜਗ੍ਹਾ ਪਹੁੰਚਾਓ, ਆਪਣੇ ਡੰਗਰ ਜਿਹੜੇ ਆ ਉਹ ਸੇਫ ਜਗ੍ਹਾ ਪਹੁੰਚਾਓ। ਮਤਲਬ ਕਈ ਬੰਦਿਆਂ ਦੇ ਵੀ ਸਾਡੇ ਡੰਗਰਾਂ ਨੂੰ ਪੱਠੇ ਕੌਣ ਪਾਊਗਾ? ਮੈਂ ਜਿੰਨੇ ਜੋਗਾ ਵਾਂ, ਮੈਂ ਤੁਹਾਡੇ ਨਾਲ ਆ। ਚੌਵੀ ਘੰਟੇ ਦਰਵਾਜ਼ੇ ਮੇਰੇ ਖੁੱਲ੍ਹੇ ਜੇ ਵੀਰੋ। ਇਹਨਾਂ ਬੱਚਿਆਂ ਦਾ ਆਉਣ ਵਾਲਾ ਸਾਡਾ ਭਵਿੱਖ ਆ, ਅਸੀਂ ਇਹਨਾਂ ਨੂੰ ਪਹਿਲਾਂ ਸਭ ਤੋਂ ਬਚਾਉਣਾ ਵਾ, ਕਿਉਂਕਿ ਪਾਣੀ ਜਿਹੜਾ ਵਾ ਆਹ ਵੇਖੋ ਕਿੰਨੀ ਤੇਜ਼ੀ ਨਾਲ ਵਧ ਰਿਹਾ। ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਨਾ, ਤੇ ਬੰਨ ਜਿਹੜਾ ਇੱਕ ਮਿੰਟ ਨਹੀਂ ਜੇ ਕੱਢਣਾ, ਇਹ ਟੁੱਟ ਜਾਣਾ ਜੇ। ਹਾਲਾਂਕਿ ਮੈਂ ਪੋਪਲੈਨ ਮੰਗਾਈ ਆ, ਜਿਹੜੀ ਪੋਪਲੈਨ ਮੰਗਾਈ ਆ ਉਹ ਆਣ ਕੇ ਮਿੱਟੀ ਪਾਉਣ ਲੱਗੀ ਆ।
ਮੈਨੂੰ ਇਹ ਇਹ ਗੱਲ ਦੀ ਨਹੀਂ ਵੀ ਲੋਕ ਖਰਚਾ ਲਾਉਣ, ਮੈਂ ਆਪਣੀ ਜੇਬ ਚੋਂ ਖਰਚਾ ਲਾ ਕੇ ਵੀ ਇਹਨਾਂ ਭਰਾਵਾਂ ਨੂੰ, ਇਹਨਾਂ ਬੱਚਿਆਂ ਨੂੰ ਬਚਾ ਸਕਾਂ, ਇਹ ਤੋਂ ਵੱਡਾ ਦੁਨੀਆ ਤੇ ਪੁੰਨ ਨਹੀਂ ਹੈਗਾ ਵੀਰੋ। ਮੇਰੀ ਇੱਕੋ ਹੀ ਤੁਹਾਡੇ ਗਾੜੀ ਫੇਰ ਪੰਜ ਜ਼ੋਰ ਅਪੀਲ ਆ ਵੀ ਆਪਾਂ ਸਾਰੇ ਪਹਿਲੋਂ ਆਪਣੇ ਬੱਚਿਆਂ ਨੂੰ ਉੱਥੇ ਸੇਫ ਜਗ੍ਹਾ ਪਹੁੰਚਾਈਏ ਤੇ ਇੱਕ ਇੱਕ ਦੋ ਦੋ ਜਾਣੇ ਘਰਾਂ 'ਚ ਰਹਿ ਜਾਓ। ਜੇ ਪਾਣੀ ਨਾ ਆਵੇ ਤੇ ਬੱਚੇ ਵਾਪਸ ਆ ਜਾਣਗੇ ਯਾਰ।
ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਦਿਆ, ਘਟਣ ਨਹੀਂ ਦਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਟਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮ ਐਲ ਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ। ਨੁਕਸਾਨ ਜੀ ਪੈਂਤੀ ਸੌ ਚਾਰ ਹਜ਼ਾਰ ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ, ਜਿਹੜਾ ਝੋਨੇ ਸਤਾਰਾਂ ਅਠਾਰਾਂ ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ, ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਹੀ ਡੀ ਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਜੰਗੀ ਪੱਧਰ 'ਤੇ ਇੱਕ ਰਕਬਾ ਵੱਡਾ ਪਿੰਡ ਕੱਕੜਿਆ ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।
ਇੱਥੇ ਸਾਡੇ ਅੱਜ ਹੀ ਆ ਪਾਣੀ ਆਇਆ ਤਾਜ਼ਾ ਸਵੇਰੇ ਜੀ, ਤੇ ਪਾਣੀ ਬਹੁਤ ਤੇਜ਼ ਆ ਰਿਹਾ ਜੀ ਅੱਜ।
ਕਿੰਨਾ ਕੁ ਏਰੀਆ ਹੈ?
ਤੇ ਆ ਪਾਣੀ ਘੱਟ ਘੱਟ ਜਿਹੜੇ ਨੀਵੀਂ ਥਾਂ ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ, ਤੇ ਹੁਣ ਇਸ ਵਕਤ ਇੱਥੇ ਤਿੰਨ ਚਾਰ ਫੁੱਟ ਪਾਣੀ ਹੈਗਾ ਡਰੇਨ ਲਾਗੇ ਵੀ। ਤੇ ਪਰ ਸਾਡੇ ਕੋਲ ਘੱਟੋ ਘੱਟ ਇਹ ਦੋ ਹਜ਼ਾਰ ਕਿੱਲਾ ਤੇ ਇਹ- ਇਹ ਇਹ ਪਿੰਡ ਕੱਕੜ ਦਾ ਤੇ ਇੱਕ ਹਜ਼ਾਰ ਕਿੱਲਾ ਮੰਜ ਪ- ਇਹ ਪਿੰਡ ਦਾ ਜੇ।
ਕਿੰਨੀ ਕੁ ਫਸਲ ਫਸਲ ਡੁੱਬ ਚੁੱਕੀ ਹੈ ਤੇ ਅਗਲੇ ਬੰਨੇ ਪਾਣੀ ਜਾਂਦਾ ਕਿ ਨਹੀਂ ਅੱਗੋਂ ਢਾਹ ਲੱਗ ਗਈ ਇਹਦੀ?
ਨਹੀਂ, ਕੋਈ ਪਾਣੀ ਜਾਂਦਾ ਪਰ ਫਿਰ ਵੀ ਜਿਹੜਾ ਦਰਿਆ ਨਾ ਉਹ ਤਾਂ ਪਾਣੀ ਜ- ਹੋ ਹੋ ਗਿਆ ਜ਼ਿਆਦਾ ਓਵਰ ਹੋ ਗਿਆ, ਹੋ ਹੋ ਗਿਆ ਪਾਣੀ ਇਹ। ਤੇ ਤੇ ਦਰਿਆ ਆਪਣਾ ਪਾਣੀ ਖਿੱਚਣ ਡਿਆ ਜਿੰਨਾ ਹੈਗਾ ਜੀ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚੇ ਕਿ ਨਹੀਂ ਅਧਿਕਾਰੀ ਕੋਈ?
ਨਹੀਂ, ਸ- ਸਵੇਰੇ ਆਏ ਆ ਦੂਜੇ ਦਿਨ ਆਏ ਸਵੇਰੇ। ਹਾਂ, ਤਾਂ ਉਹ ਵੇਖ ਕੇ ਸਾਰਾ ਉਹ ਇਹ- ਇਹ ਬਾਅਦ ਚ ਮੁੜ ਕੇ ਉਹ- ਉਹ- ਉਹ ਨਹੀਂ ਆਇਆ। ਤਾਂ ਜਿਹੜਾ ਬੰਨ ਵੱਜਾ ਇਹ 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 ਪਿੰਡ ਵਾਲਾ ਬੱਧਾ ਬਾਰੇ ਸਾਰਾ ਜਿਹੜਾ ਬੱਧਾ ਵਾ। ਇਹ ਟਰੈਕਟਰਾਂ ਨਾਲ ਸਾਰਾ।
ਗੋਲੀ ਮਾਰੋ, ਸਾਡੇ ਭਰਾ ਤੇ ਹੈਗੇ ਜੇ, ਕਿਸੇ ਦੇ ਰਿਸ਼ਤੇਦਾਰ ਹੋਣਗੇ, ਉਹ ਰਿਸ਼ਤੇਦਾਰਾਂ ਕੋਲ ਚਲਾ ਜਾਓ। ਜਿਨ੍ਹਾਂ ਦੇ ਇੱਥੇ ਰਿਸ਼ਤੇਦਾਰ ਨਹੀਂ, ਉਹ ਕਿੱਥੇ ਜਾਣ? ਉਹ ਭਰਾਵਾ, ਮੈਂ ਉਹਨਾਂ ਦਾ ਰਿਸ਼ਤੇਦਾਰ ਆ, ਇਸ ਕਰਕੇ ਤੁਸੀਂ ਮੇਰੇ ਕੋਲ ਆ ਜਾਓ। ਮੇਰੀ ਅਪੀਲ ਆ ਤੁਹਾਡੇ ਗਾੜੀ, ਹੱਥ ਜੋੜ ਕੇ ਬੇਨਤੀ ਆ ਵੀ ਇਹ ਬੱਚੇ ਆਉਣ, ਤੁਸੀਂ ਆਓ, ਕੋਈ ਨਾ ਨਹੀਂ। ਤੁਹਾਡੇ ਲਈ ਚੌਵੀ ਘੰਟੇ ਮੁਖਵਿੰਦਰ ਸਿੰਘ ਮਾਹਲ ਦੇ ਦਰਵਾਜ਼ੇ ਖੁੱਲ੍ਹੇ ਆ, ਕਿਸੇ ਨਾਲ ਵਿਤਕਰਾ ਨਹੀਂ ਜੇ। ਇਹਨਾਂ ਨੂੰ ਲੈ ਕੇ ਬੱਚਿਆਂ ਨੂੰ ਪਹਿਲਾਂ ਸੇਫ ਜਗ੍ਹਾ ਪਹੁੰਚਾ ਲਓ।
ਪੰਜਾਬ ਸਰਕਾਰ ਨੂੰ
ਆਪ ਰਹਿ ਵੀ ਲਓਗੇ, ਕੋਈ ਗੱਲ ਨਹੀਂ, ਇੱਕ ਅੱਧਾ ਜਾਣਾ ਘਰ ਦੇ ਵਿੱਚ। ਰੱਬ ਕਰੇ ਪਹਿਲੀ ਗੱਲ ਤੇ ਪਾਣੀ ਚੜ੍ਹੇ ਹੀ ਨਾ ਕਿ ਕਿਸੇ ਦਾ ਘਰ ਇੱਥੋਂ। ਇਹਨਾਂ ਬੱਚਿਆਂ ਨੂੰ ਸੇਫ ਜਗ੍ਹਾ ਪਹੁੰਚਾਓ। ਮੈਂ ਤੇ ਉਹ ਬੇਨਤੀ ਤੁਹਾਨੂੰ ਕਰਨ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਪਿੰਡ ਵਾਲਿਆਂ ਮੇਰੇ ਵੀਰਾਂ ਨੂੰ ਮੈਂ ਇੱਕੋ ਬੇਨਤੀ ਕਰਨ ਆਇਆ ਵੀ ਆਪੋ ਆਪਣੇ ਬੱਚੇ ਜਿਹੜੇ ਆ ਸੇਫ ਜਗ੍ਹਾ ਪਹੁੰਚਾਓ, ਆਪਣੇ ਡੰਗਰ ਜਿਹੜੇ ਆ ਉਹ ਸੇਫ ਜਗ੍ਹਾ ਪਹੁੰਚਾਓ। ਮਤਲਬ ਕਈ ਬੰਦਿਆਂ ਦੇ ਵੀ ਸਾਡੇ ਡੰਗਰਾਂ ਨੂੰ ਪੱਠੇ ਕੌਣ ਪਾਊਗਾ? ਮੈਂ ਜਿੰਨੇ ਜੋਗਾ ਵਾਂ, ਮੈਂ ਤੁਹਾਡੇ ਨਾਲ ਆ। ਚੌਵੀ ਘੰਟੇ ਦਰਵਾਜ਼ੇ ਮੇਰੇ ਖੁੱਲ੍ਹੇ ਜੇ ਵੀਰੋ। ਇਹਨਾਂ ਬੱਚਿਆਂ ਦਾ ਆਉਣ ਵਾਲਾ ਸਾਡਾ ਭਵਿੱਖ ਆ, ਅਸੀਂ ਇਹਨਾਂ ਨੂੰ ਪਹਿਲਾਂ ਸਭ ਤੋਂ ਬਚਾਉਣਾ ਵਾ, ਕਿਉਂਕਿ ਪਾਣੀ ਜਿਹੜਾ ਵਾ ਆਹ ਵੇਖੋ ਕਿੰਨੀ ਤੇਜ਼ੀ ਨਾਲ ਵਧ ਰਿਹਾ। ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਨਾ ਤੇ ਬੰਨ ਜਿਹੜਾ ਇੱਕ ਮਿੰਟ ਨਹੀਂ ਜੇ ਕੱਢਣਾ, ਇਹ ਟੁੱਟ ਜਾਣਾ ਜੇ। ਹਾਲਾਂਕਿ ਮੈਂ ਪੋਪਲੈਨ ਮੰਗਾਈ ਆ, ਜਿਹੜੀ ਪੋਪਲੈਨ ਮੰਗਾਈ ਆ ਉਹ ਆਣ ਕੇ ਮਿੱਟੀ ਪਾਉਣ ਲੱਗੀ ਆ। ਮੈਨੂੰ ਇਹ ਗੱਲ ਦੀ ਨਹੀਂ ਵੀ ਲੋਕ ਖਰਚਾ ਲਾਉਣ, ਮੈਂ ਆਪਣੀ ਜੇਬ ਚੋਂ ਖਰਚਾ ਲਾ ਕੇ ਵੀ ਇਹਨਾਂ ਭਰਾਵਾਂ ਨੂੰ, ਇਹਨਾਂ ਬੱਚਿਆਂ ਨੂੰ ਬਚਾ ਸਕਾਂ। ਇਹ ਤੋਂ ਵੱਡਾ ਦੁਨੀਆ ਤੇ ਪੁੰਨ ਨਹੀਂ ਹੈਗਾ ਵੀਰੋ। ਮੇਰੀ ਇੱਕੋ ਹੀ ਤੁਹਾਡੇ ਗਾੜੀ ਫੇਰ ਪਰ ਜੋਰ ਅਪੀਲ ਆ ਵੀ ਆਪਾਂ ਸਾਰੇ ਪਹਿਲੋਂ ਆਪਣੇ ਬੱਚਿਆਂ ਨੂੰ ਉੱਥੇ ਸੇਫ ਜਗ੍ਹਾ ਪਹੁੰਚਾਈਏ ਤੇ ਇੱਕ ਇੱਕ ਦੋ ਦੋ ਜਾਣੇ ਘਰਾਂ 'ਚ ਰਹਿ ਜਾਓ। ਜੇ ਪਾਣੀ ਨਾ ਆਵੇ ਤੇ ਬੱਚੇ ਵਾਪਸ ਆ ਜਾਣਗੇ ਯਾਰ।
ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਦਿਆ, ਘਟਣ ਨਹੀਂ ਦਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਟਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮ ਐਲ ਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ। ਨੁਕਸਾਨ ਜੀ ਪੈਂਤੀ ਸੌ ਚਾਰ ਹਜ਼ਾਰ ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ, ਜਿਹੜਾ ਝੋਨੇ ਸਤਾਰਾਂ ਅਠਾਰਾਂ ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ। ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਹੀ ਡੀ ਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਜੰਗੀ ਪੱਧਰ 'ਤੇ ਇੱਕ ਰਕਬਾ ਵੱਡਾ ਪਿੰਡ ਕੱਕੜਿਆ ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।
ਇੱਥੇ ਸਾਡੇ ਅੱਜ ਹੀ ਆ ਪਾਣੀ ਆਇਆ ਤਾਜ਼ਾ ਸਵੇਰੇ ਜੀ।
ਤੇ ਪਾਣੀ ਬਹੁਤ ਤੇਜ਼ ਆ ਰਿਹਾ ਜੀ ਅੱਜ। ਤੇ ਆ ਪਾਣੀ ਘੱਟ ਘੱਟ ਜਿਹੜੇ ਨੀਵੀਂ ਥਾਂ ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ, ਤੇ ਹੁਣ ਇਸ ਵਕਤ ਇੱਥੇ ਤਿੰਨ ਚਾਰ ਫੁੱਟ ਪਾਣੀ ਹੈਗਾ ਡਰਾਉਣ ਲੱਗੇ ਵੀ।
ਕਿੰਨੀ ਕੁ ਫਸਲ ਫਸਲ ਡੁੱਬ ਚੁੱਕੀ ਹੈ ਤੇ?
ਫਸਲ ਸਾਡੇ ਕੋਲ ਘੱਟੋ ਘੱਟ ਇਹ ਦੋ ਹਜ਼ਾਰ ਕਿੱਲਾ ਤੇ ਇਹ- ਇਹ ਇਹ ਪਿੰਡ ਕੱਕੜ ਦਾ ਤੇ ਇੱਕ ਹਜ਼ਾਰ ਕਿੱਲਾ ਮੰਜ ਪ- ਇਹ ਪਿੰਡ ਦਾ ਜੇ।
ਅਗਲੇ ਬੰਨੇ ਪਾਣੀ ਜਾਂਦਾ ਕਿ ਨਹੀਂ, ਅੱਗੋਂ ਢਾਹ ਲੱਗ ਗਈ?
ਨਹੀਂ, ਕੋਈ ਪਾਣੀ ਜਾਂਦਾ, ਪਰ ਫਿਰ ਵੀ ਜਿਹੜਾ ਦਰਿਆ ਨਾ, ਉਹ ਤਾਂ ਪਾਣੀ ਜ- ਹੋ ਹੋ ਗਿਆ ਜ਼ਿਆਦਾ ਓਵਰ ਹੋ ਗਿਆ, ਉਹ- ਹੋ ਗਿਆ ਪਾਣੀ ਇਹ। ਤੇ ਤੇ ਦਰਿਆ ਆਪਣਾ ਪਾਣੀ ਖਿੱਚਣ ਡਿਆ ਜਿੰਨਾ ਹੈਗਾ ਜੀ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚੇ ਕਿ ਨਹੀਂ ਅਧਿਕਾਰੀ ਕੋਈ?
ਨਹੀਂ, ਸ- ਸਵੇਰੇ ਆਏ ਆ, ਜਸਟ ਮੈਂ ਆਏ ਸਵੇਰੇ। ਹਾਂ, ਤਾਂ ਉਹ ਵੇਖ ਕੇ ਸਾਰਾ ਉਹ ਇਹ- ਇਹ ਬਾਅਦ ਚ ਮੁੜ ਕੇ ਉਹ- ਉਹ- ਉਹ ਨਹੀਂ ਆਇਆ। ਤਾਂ ਜਿਹੜਾ ਬੰਨ ਵੱਜਾ ਇਹ ਇਹ ਇਹ- ਇਹ ਪਿੰਡ ਵਾਲਾ ਬੱਧਾ ਬਾਰੇ ਸਾਰਾ ਜਿਹੜਾ ਬੱਧਾ ਵਾ। ਇਹ ਟਰੈਕਟਰਾਂ ਨਾਲ ਸਾਰਾ।
ਗੋਲੀ ਮਾਰੋ, ਸਾਡੇ ਭਰਾ ਤੇ ਹੈਗੇ ਜੇ ਕਿਸੇ ਦੇ ਰਿਸ਼ਤੇਦਾਰ ਹੋਣਗੇ, ਉਹ ਰਿਸ਼ਤੇਦਾਰਾਂ ਕੋਲ ਚਲਾ ਜਾਓ। ਜਿਨ੍ਹਾਂ ਦੇ ਇੱਥੇ ਰਿਸ਼ਤੇਦਾਰ ਨਹੀਂ, ਉਹ ਕਿੱਥੇ ਜਾਣ? ਉਹ ਭਰਾਵਾ, ਮੈਂ ਉਹਨਾਂ ਦਾ ਰਿਸ਼ਤੇਦਾਰ ਆ, ਇਸ ਕਰਕੇ ਤੁਸੀਂ ਮੇਰੇ ਕੋਲ ਆ ਜਾਓ। ਮੇਰੀ ਅਪੀਲ ਆ ਤੁਹਾਡੇ ਗਾੜੀ, ਹੱਥ ਜੋੜ ਕੇ ਬੇਨਤੀ ਆ ਵੀ ਇਹ ਬੱਚੇ ਆਉਣ, ਤੁਸੀਂ ਆਓ, ਕੋਈ ਨਾ ਨਹੀਂ। ਤੁਹਾਡੇ ਲਈ ਚੌਵੀ ਘੰਟੇ ਮੁਖਵਿੰਦਰ ਸਿੰਘ ਮਾਹਲ ਦੇ ਦਰਵਾਜ਼ੇ ਖੁੱਲ੍ਹੇ ਆ, ਕਿਸੇ ਨਾਲ ਵਿਤਕਰਾ ਨਹੀਂ ਜੇ। ਇਹਨਾਂ ਨੂੰ ਲੈ ਕੇ ਬੱਚਿਆਂ ਨੂੰ ਪਹਿਲਾਂ ਸੇਫ ਜਗ੍ਹਾ ਪਹੁੰਚਾ ਲਓ।
ਪੰਜਾਬ ਸਰਕਾਰ ਨੂੰ
ਆਪ ਰਹਿ ਵੀ ਲਓਗੇ, ਕੋਈ ਗੱਲ ਨਹੀਂ, ਇੱਕ ਅੱਧਾ ਜਾਣਾ ਘਰ ਦੇ ਵਿੱਚ। ਰੱਬ ਕਰੇ ਪਹਿਲੀ ਗੱਲ ਤੇ ਪਾਣੀ ਚੜ੍ਹੇ ਹੀ ਨਾ ਕਿ ਕਿਸੇ ਦਾ ਘਰ ਇੱਥੋਂ। ਇਹਨਾਂ ਬੱਚਿਆਂ ਨੂੰ ਸੇਫ ਜਗ੍ਹਾ ਪਹੁੰਚਾਓ। ਮੈਂ ਤੇ ਉਹ ਬੇਨਤੀ ਤੁਹਾਨੂੰ ਕਰਨ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਪਿੰਡ ਵਾਲਿਆਂ ਮੇਰੇ ਵੀਰਾਂ ਨੂੰ ਮੈਂ ਇੱਕੋ ਬੇਨਤੀ ਕਰਨ ਆਇਆ ਵੀ ਆਪੋ ਆਪਣੇ ਬੱਚੇ ਜਿਹੜੇ ਆ ਸੇਫ ਜਗ੍ਹਾ ਪਹੁੰਚਾਓ, ਆਪਣੇ ਡੰਗਰ ਜਿਹੜੇ ਆ ਉਹ ਸੇਫ ਜਗ੍ਹਾ ਪਹੁੰਚਾਓ। ਮਤਲਬ ਕਈ ਬੰਦਿਆਂ ਦੇ ਵੀ ਸਾਡੇ ਡੰਗਰਾਂ ਨੂੰ ਪੱਠੇ ਕੌਣ ਪਾਊਗਾ? ਮੈਂ ਜਿੰਨੇ ਜੋਗਾ ਵਾਂ, ਮੈਂ ਤੁਹਾਡੇ ਨਾਲ ਆ। ਚੌਵੀ ਘੰਟੇ ਦਰਵਾਜ਼ੇ ਮੇਰੇ ਖੁੱਲ੍ਹੇ ਜੇ ਵੀਰੋ। ਇਹਨਾਂ ਬੱਚਿਆਂ ਦਾ ਆਉਣ ਵਾਲਾ ਸਾਡਾ ਭਵਿੱਖ ਆ, ਅਸੀਂ ਇਹਨਾਂ ਨੂੰ ਪਹਿਲਾਂ ਸਭ ਤੋਂ ਬਚਾਉਣਾ ਵਾ, ਕਿਉਂਕਿ ਪਾਣੀ ਜਿਹੜਾ ਵਾ, ਆਹ ਵੇਖੋ ਕਿੰਨੀ ਤੇਜ਼ੀ ਨਾਲ ਵਧ ਰਿਹਾ। ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਨਾ, ਤੇ ਬੰਨ ਜਿਹੜਾ ਇੱਕ ਮਿੰਟ ਨਹੀਂ ਜੇ ਕੱਢਣਾ, ਇਹ ਟੁੱਟ ਜਾਣਾ ਜੀ। ਹਾਲਾਂਕਿ ਮੈਂ ਪੋਪਲੈਨ ਮੰਗਾਈ ਆ, ਜਿਹੜੀ ਪੋਪਲੈਨ ਮੰਗਾਈ ਆ ਉਹ ਆਣ ਕੇ ਮਿੱਟੀ ਪਾਉਣ ਲੱਗੀ ਆ।
ਮੈਨੂੰ ਇਹ ਇਹ ਗੱਲ ਦੀ ਨਹੀਂ ਵੀ ਲੋਕ ਖਰਚਾ ਲਾਉਣ, ਮੈਂ ਆਪਣੀ ਜੇਬ ਚੋਂ ਖਰਚਾ ਲਾ ਕੇ ਵੀ ਇਹਨਾਂ ਭਰਾਵਾਂ ਨੂੰ, ਇਹਨਾਂ ਬੱਚਿਆਂ ਨੂੰ ਬਚਾ ਸਕਾਂ, ਇਹ ਤੋਂ ਵੱਡਾ ਦੁਨੀਆ ਤੇ ਪੁੰਨ ਨਹੀਂ ਹੈਗਾ ਵੀਰੋ। ਮੇਰੀ ਇੱਕੋ ਹੀ ਤੁਹਾਡੇ ਗਾੜੀ ਫੇਰ ਪਰ ਜੋਰ ਅਪੀਲ ਆ ਵੀ ਆਪਾਂ ਸਾਰੇ ਪਹਿਲੋਂ ਆਪਣੇ ਬੱਚਿਆਂ ਨੂੰ ਉੱਥੇ ਸੇਫ ਜਗ੍ਹਾ ਪਹੁੰਚਾਈਏ ਤੇ ਇੱਕ ਇੱਕ ਦੋ ਦੋ ਜਾਣੇ ਘਰਾਂ 'ਚ ਰਹਿ ਜਾਓ। ਜੇ ਪਾਣੀ ਨਾ ਆਵੇ ਤੇ ਬੱਚੇ ਵਾਪਸ ਆ ਜਾਣਗੇ ਯਾਰ।
ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਦਿਆ, ਘਟਣ ਨਹੀਂ ਦਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਟਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮ ਐਲ ਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ। ਨੁਕਸਾਨ ਜੀ ਪੈਂਤੀ ਸੌ ਚਾਰ ਹਜ਼ਾਰ ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ, ਜਿਹੜਾ ਝੋਨੇ ਸਤਾਰਾਂ ਅਠਾਰਾਂ ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ, ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਹੀ ਡੀ ਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਜੰਗੀ ਪੱਧਰ 'ਤੇ ਇੱਕ ਰਕਬਾ ਵੱਡਾ ਪਿੰਡ ਕੱਕੜਿਆ ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।
ਇੱਥੇ ਸਾਡੇ ਅੱਜ ਹੀ ਆ ਪਾਣੀ ਆਇਆ ਤਾਜ਼ਾ ਸਵੇਰੇ ਜੀ, ਤੇ ਪਾਣੀ ਬਹੁਤ ਤੇਜ਼ ਆ ਰਿਹਾ ਜੀ ਅੱਜ।
ਕਿੰਨਾ ਕੁ ਏਰੀਆ ਹੈ?
ਤੇ ਆ ਪਾਣੀ ਘੱਟ ਘੱਟ ਜਿਹੜੇ ਨੀਵੀਂ ਥਾਂ ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ, ਤੇ ਹੁਣ ਇਸ ਵਕਤ ਇੱਥੇ ਤਿੰਨ ਚਾਰ ਫੁੱਟ ਪਾਣੀ ਹੈਗਾ ਡਰੇਨ ਲਾਗੇ ਵੀ। ਤੇ ਪਰ ਸਾਡੇ ਕੋਲ ਘੱਟੋ ਘੱਟ ਇਹ ਦੋ ਹਜ਼ਾਰ ਕਿੱਲਾ ਤੇ ਇਹ- ਇਹ ਇਹ ਪਿੰਡ ਕੱਕੜ ਦਾ ਤੇ ਇੱਕ ਹਜ਼ਾਰ ਕਿੱਲਾ ਮੰਜ ਪ- ਇਹ ਪਿੰਡ ਦਾ ਜੇ।
ਕਿੰਨੀ ਕੁ ਫਸਲ ਫਸਲ ਡੁੱਬ ਚੁੱਕੀ ਹੈ ਤੇ ਅਗਲੇ ਬੰਨੇ ਪਾਣੀ ਜਾਂਦਾ ਕਿ ਨਹੀਂ, ਅੱਗੋਂ ਢਾਹ ਲੱਗ ਗਈ ਇਹਦੀ?
ਨਹੀਂ, ਕੋਈ ਪਾਣੀ ਜਾਂਦਾ ਪਰ ਫਿਰ ਵੀ ਜਿਹੜਾ ਦਰਿਆ ਨਾ ਉਹ ਤਾਂ ਪਾਣੀ ਜ- ਹੋ ਹੋ ਗਿਆ ਜ਼ਿਆਦਾ, ਓਵਰ ਹੋ ਗਿਆ, ਹੋ ਹੋ ਗਿਆ ਪਾਣੀ ਇਹ। ਤੇ ਤੇ ਦਰਿਆ ਆਪਣਾ ਪਾਣੀ ਖਿੱਚਣ ਡਿਆ ਜਿੰਨਾ ਹੈਗਾ ਜੀ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚੇ ਕਿ ਨਹੀਂ ਅਧਿਕਾਰੀ ਕੋਈ?
ਨਹੀਂ, ਸ- ਸਵੇਰੇ ਆਏ ਆ ਜਸਦੀ ਮੈਂ ਆਏ ਸਵੇਰੇ।
ਅੱਛਾ।
ਹਾਂ, ਤਾਂ ਉਹ ਵੇਖ ਕੇ ਸਾਰਾ ਉਹ ਇਹ- ਇਹ ਬਾਅਦ ਚ ਮੁੜ ਕੇ ਉਹ- ਉਹ- ਉਹ ਨਹੀਂ ਆਇਆ। ਤਾਂ ਜਿਹੜਾ ਬੰਨ ਵੱਜਾ ਇਹ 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 ਪਿੰਡ ਵਾਲਾ ਬੱਧਾ ਬਾਰੇ ਸਾਰਾ ਜਿਹੜਾ ਬੱਧਾ ਵਾ। ਇਹ ਟਰੈਕਟਰਾਂ ਨਾਲ ਸਾਰਾ।
ਗੋਲੀ ਮਾਰੋ, ਸਾਡੇ ਭਰਾ ਤੇ ਹੈਗੇ ਜੇ, ਕਿਸੇ ਦੇ ਰਿਸ਼ਤੇਦਾਰ ਹੋਣਗੇ, ਉਹ ਰਿਸ਼ਤੇਦਾਰਾਂ ਕੋਲ ਚਲਾ ਜਾਓ। ਜਿਨ੍ਹਾਂ ਦੇ ਇੱਥੇ ਰਿਸ਼ਤੇਦਾਰ ਨਹੀਂ, ਉਹ ਕਿੱਥੇ ਜਾਣ? ਉਹ ਭਰਾਵਾ, ਮੈਂ ਉਹਨਾਂ ਦਾ ਰਿਸ਼ਤੇਦਾਰ ਆ, ਇਸ ਕਰਕੇ ਤੁਸੀਂ ਮੇਰੇ ਕੋਲ ਆ ਜਾਓ। ਮੇਰੀ ਅਪੀਲ ਆ ਤੁਹਾਡੇ ਗਾੜੀ, ਹੱਥ ਜੋੜ ਕੇ ਬੇਨਤੀ ਆ ਵੀ ਇਹ ਬੱਚੇ ਆਉਣ, ਤੁਸੀਂ ਆਓ, ਕੋਈ ਨਾ ਨਹੀਂ। ਤੁਹਾਡੇ ਲਈ ਚੌਵੀ ਘੰਟੇ ਮੁਖਵਿੰਦਰ ਸਿੰਘ ਮਾਹਲ ਦੇ ਦਰਵਾਜ਼ੇ ਖੁੱਲ੍ਹੇ ਆ, ਕਿਸੇ ਨਾਲ ਵਿਤਕਰਾ ਨਹੀਂ ਜੇ। ਇਹਨਾਂ ਨੂੰ ਲੈ ਕੇ ਬੱਚਿਆਂ ਨੂੰ ਪਹਿਲਾਂ ਸੇਫ ਜਗ੍ਹਾ ਪਹੁੰਚਾ ਲਓ।
ਪੰਜਾਬ ਸਰਕਾਰ ਨੂੰ ਬਾਈਟ।
ਆਪ ਰਹਿ ਵੀ ਲਓਗੇ, ਕੋਈ ਗੱਲ ਨਹੀਂ, ਇੱਕ ਅੱਧਾ ਜਾਣਾ ਘਰ ਦੇ ਵਿੱਚ। ਰੱਬ ਕਰੇ ਪਹਿਲੀ ਗੱਲ ਤੇ ਪਾਣੀ ਚੜ੍ਹੇ ਹੀ ਨਾ ਕਿ ਕਿਸੇ ਦਾ ਘਰ ਇੱਥੋਂ। ਇਹਨਾਂ ਬੱਚਿਆਂ ਨੂੰ ਸੇਫ ਜਗ੍ਹਾ ਪਹੁੰਚਾਓ। ਮੈਂ ਤੇ ਉਹ ਬੇਨਤੀ ਤੁਹਾਨੂੰ ਕਰਨ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਪਿੰਡ ਵਾਲਿਆਂ ਮੇਰੇ ਵੀਰਾਂ ਨੂੰ ਮੈਂ ਇੱਕੋ ਬੇਨਤੀ ਕਰਨ ਆਇਆ ਵੀ ਆਪੋ ਆਪਣੇ ਬੱਚੇ ਜਿਹੜੇ ਆ ਸੇਫ ਜਗ੍ਹਾ ਪਹੁੰਚਾਓ, ਆਪਣੇ ਡੰਗਰ ਜਿਹੜੇ ਆ ਉਹ ਸੇਫ ਜਗ੍ਹਾ ਪਹੁੰਚਾਓ। ਮਤਲਬ ਕਈ ਬੰਦਿਆਂ ਦੇ ਵੀ ਸਾਡੇ ਡੰਗਰਾਂ ਨੂੰ ਪੱਠੇ ਕੌਣ ਪਾਊਗਾ? ਮੈਂ ਜਿੰਨੇ ਜੋਗਾ ਵਾਂ, ਮੈਂ ਤੁਹਾਡੇ ਨਾਲ ਆ। ਚੌਵੀ ਘੰਟੇ ਦਰਵਾਜ਼ੇ ਮੇਰੇ ਖੁੱਲੇ ਜੇ ਵੀਰੋ। ਇਹਨਾਂ ਬੱਚਿਆਂ ਦਾ ਆਉਣ ਵਾਲਾ ਸਾਡਾ ਭਵਿੱਖ ਆ, ਅਸੀਂ ਇਹਨਾਂ ਨੂੰ ਪਹਿਲਾਂ ਸਭ ਤੋਂ ਬਚਾਉਣਾ ਵਾ, ਕਿਉਂਕਿ ਪਾਣੀ ਜਿਹੜਾ ਵਾ ਆਹ ਵੇਖੋ ਕਿੰਨੀ ਤੇਜ਼ੀ ਨਾਲ ਵਧ ਰਿਹਾ। ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਨਾ ਤੇ ਬੰਨ ਜਿਹੜਾ ਇੱਕ ਮਿੰਟ ਨਹੀਂ ਜੇ ਕੱਢਣਾ, ਇਹ ਟੁੱਟ ਜਾਣਾ ਜੇ। ਹਾਲਾਂਕਿ ਮੈਂ ਪੋਪਲੈਨ ਮੰਗਾਈ ਆ, ਜਿਹੜੀ ਪੋਪਲੈਨ ਮੰਗਾਈ ਆ ਉਹ ਆਣ ਕੇ ਮਿੱਟੀ ਪਾਉਣ ਲੱਗੀ ਆ। ਮੈਨੂੰ ਇਹ ਗੱਲ ਦੀ ਨਹੀਂ ਵੀ ਲੋਕ ਖਰਚਾ ਲਾਉਣ, ਮੈਂ ਆਪਣੀ ਜੇਬ ਚੋਂ ਖਰਚਾ ਲਾ ਕੇ ਵੀ ਇਹਨਾਂ ਭਰਾਵਾਂ ਨੂੰ, ਇਹਨਾਂ ਬੱਚਿਆਂ ਨੂੰ ਬਚਾ ਸਕਾਂ। ਇਹ ਤੋਂ ਵੱਡਾ ਦੁਨੀਆ ਤੇ ਪੁੰਨ ਨਹੀਂ ਹੈਗਾ ਵੀਰੋ। ਮੇਰੀ ਇੱਕੋ ਹੀ ਤੁਹਾਡੇ ਗਾੜੀ ਫੇਰ ਪਰ ਜੋਰ ਅਪੀਲ ਆ ਵੀ ਆਪਾਂ ਸਾਰੇ ਪਹਿਲੋਂ ਆਪਣੇ ਬੱਚਿਆਂ ਨੂੰ ਉੱਥੇ ਸੇਫ ਜਗ੍ਹਾ ਪਹੁੰਚਾਈਏ ਤੇ ਇੱਕ ਇੱਕ ਦੋ ਦੋ ਜਾਣੇ ਘਰਾਂ 'ਚ ਰਹਿ ਜਾਓ। ਜੇ ਪਾਣੀ ਨਾ ਆਵੇ ਤੇ ਬੱਚੇ ਵਾਪਸ ਆ ਜਾਣਗੇ ਯਾਰ।
ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਦਿਆ, ਘਟਣ ਨਹੀਂ ਦਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਟਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮ ਐਲ ਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ। ਨੁਕਸਾਨ ਜੀ ਪੈਂਤੀ ਸੌ ਚਾਰ ਹਜ਼ਾਰ ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ, ਜਿਹੜਾ ਝੋਨੇ ਸਤਾਰਾਂ ਅਠਾਰਾਂ ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ। ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਹੀ ਡੀ ਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਜੰਗੀ ਪੱਧਰ 'ਤੇ ਇੱਕ ਰਕਬਾ ਵੱਡਾ ਪਿੰਡ ਕੱਕੜਿਆ ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।
ਇੱਥੇ ਸਾਡੇ ਅੱਜ ਹੀ ਆ ਪਾਣੀ ਆਇਆ ਤਾਜ਼ਾ ਸਵੇਰੇ ਜੀ।
ਤੇ ਪਾਣੀ ਬਹੁਤ ਤੇਜ਼ ਆ ਰਿਹਾ ਜੀ ਅੱਜ। ਤੇ ਆ ਪਾਣੀ ਘੱਟ ਘੱਟ ਜਿਹੜੇ ਨੀਵੀਂ ਥਾਂ ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ, ਤੇ ਹੁਣ ਇਸ ਵਕਤ ਇੱਥੇ ਤਿੰਨ ਚਾਰ ਫੁੱਟ ਪਾਣੀ ਹੈਗਾ ਡਰਾਉਣ ਲੱਗੇ ਵੀ।
ਕਿੰਨੀ ਕੁ ਫਸਲ ਫਸਲ ਡੁੱਬ ਚੁੱਕੀ ਹੈ ਤੇ?
ਫਸਲ ਸਾਡੇ ਕੋਲ ਘੱਟੋ ਘੱਟ ਇਹ ਦੋ ਹਜ਼ਾਰ ਕਿੱਲਾ ਤੇ ਇਹ- ਇਹ ਇਹ ਪਿੰਡ ਕੱਕੜ ਦਾ ਤੇ ਇੱਕ ਹਜ਼ਾਰ ਕਿੱਲਾ ਮੰਜ ਪ- ਇਹ ਪਿੰਡ ਦਾ ਜੇ।
ਅਗਲੇ ਬੰਨੇ ਪਾਣੀ ਜਾਂਦਾ ਕਿ ਨਹੀਂ, ਅੱਗੋਂ ਢਾਹ ਲੱਗ ਗਈ?
ਨਹੀਂ, ਕੋਈ ਪਾਣੀ ਜਾਂਦਾ, ਪਰ ਫਿਰ ਵੀ ਜਿਹੜਾ ਦਰਿਆ ਨਾ, ਉਹ ਤਾਂ ਪਾਣੀ ਜ- ਹੋ ਹੋ ਗਿਆ ਜ਼ਿਆਦਾ ਓਵਰ ਹੋ ਗਿਆ, ਉਹ- ਹੋ ਗਿਆ ਪਾਣੀ ਇਹ। ਤੇ ਤੇ ਦ- ਦਰਿਆ ਆਪਣਾ ਪਾਣੀ ਖਿੱਚਣ ਡਿਆ ਜਿੰਨਾ ਹੈਗਾ ਜੀ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚੇ ਕਿ ਨਹੀਂ ਅਧਿਕਾਰੀ ਕੋਈ?
ਨਹੀਂ, ਸ- ਸਵੇਰੇ ਆਏ ਆ, ਜਸਦੀ ਮੈਂ ਆਏ ਸਵੇਰੇ। ਹਾਂ, ਤਾਂ ਉਹ ਵੇਖ ਕੇ ਸਾਰਾ ਉਹ ਇਹ- ਇਹ ਬਾਅਦ ਚ ਮੁੜ ਕੇ ਉਹ- ਉਹ- ਉਹ ਨਹੀਂ ਆਇਆ। ਤਾਂ ਜਿਹੜਾ ਬੰਨ ਵੱਜਾ ਇਹ ਇਹ ਇਹ- ਇਹ ਪਿੰਡ ਵਾਲਾ ਬੱਧਾ ਬਾਰੇ ਸਾਰਾ ਜਿਹੜਾ ਬੱਧਾ ਵਾ। ਇਹ ਤਾਂ।